ਜਿੰਨਾ ਮਰਜ਼ੀ ਸਰਕਾਰ ਜ਼ੋਰ ਲਾ ਲੇ, ਜਿਉਂਦ ਪਿੰਡ ਦੇ ਕਿਸਾਨ ਜ਼ਮੀਨ ਨਹੀਂ ਛੱਡਣਗੇ। ਸਾਰੇ ਪੰਜਾਬ 'ਚ ਕਿਸੇ ਜ਼ਮੀਨ ਦੇ ਵਿੱਚ ਨਹੀਂ ਵੜਨ ਦੇਵਾਂਗੇ। Ugrahan ਜਥੇਬੰਦੀ ਨਾਲ ਕਿਰਤੀ ਕਿਸਾਨ ਯੂਨੀਅਨ ਵੀ ਬਰਾਬਰ ਹੋ ਕੇ ਲੜੂਗੀ।
ਜੇ ਤੁਸੀਂ ਕਿਸੇ ਨੂੰ ਰੁਜ਼ਗਾਰ ਦੇ ਨਹੀਂ ਸਕਦੇਗੇ, ਤੁਹਾਡੇ ਕੋਲ ਰੁਜ਼ਗਾਰ ਜਿਹੜਾ ਪਹਿਲਾਂ ਮਾੜਾ ਮੋਟਾ ਬੰਦਾ ਰੋਟੀ ਖਾਂਦਾ, ਇਹ ਖੋਹਣ ਦਾ ਅਧਿਕਾਰ ਕੀ ਹੈਗਾ? ਹੁਣ ਪੂਰੇ ਦਾ ਪੂਰਾ ਸੱਤ ਸੌ ਕਿੱਲਾ ਜ਼ਮੀਨ ਜਿਹੜੀ ਜਿਉਂਦ ਪਿੰਡ ਦੇ ਵਿੱਚੋਂ ਉਹ ਖੋਹਣਾ ਚਾਹੁੰਦੇ ਹੈਗੇ ਆ। ਕਿੰਨੇ ਮਤਲਬ ਸੈਂਕੜੇ ਪਰਿਵਾਰਾਂ ਨੂੰ, ਇੱਕ ਪਰਿਵਾਰ ਦੇ ਤਾਂ ਅਗਾਂਹ ਕਿੰਨੇ ਕਿੰਨੇ ਜੀ ਹੁੰਦੇ ਆ, ਤੁਸੀਂ ਸੈਂਕੜੇ ਲੋਕਾਂ ਨੂੰ ਭੁੱਖੇ ਮਰਨ ਵਾਸਤੇ ਮਜਬੂਰ ਕਰ ਰਹੇ ਹੋਗੇ।
ਜ਼ਗੀਰਦਾਰ ਇਲਾਕਿਆਂ ਦੇ ਵਿੱਚ ਜ਼ਮੀਨਾਂ ਅਜੇ ਵੀ ਜ਼ਗੀਰਦਾਰਾਂ ਦੇ ਨਾਂ ਬੋਲੀ ਜਾਂਦੀਆਂ, ਜ਼ਗੀਰਦਾਰਾਂ ਨਾਲ ਖੜੀਆਂ। ਉਹ ਜਿਹੜੇ ਮੁਜ਼ਾਰੇ ਲੋਕ ਆ, ਜਿਹੜੇ ਆਮ ਗਰੀਬ ਕਿਸਾਨ ਆ, ਉਹ ਉਦੋਂ ਤੋਂ ਵਾਹੁਣ ਲੱਗ ਗਏ। ਸੌ ਸੌ ਸਾਲ ਦੀਆਂ ਗਰਦੌਰੀਆਂ ਉਹਨਾਂ ਕੋਲੇ, ਸੌ ਸੌ ਸਾਲ ਉਹਨਾਂ ਨੂੰ ਵਾਹੁੰਦਿਆਂ ਨੂੰ ਹੋ ਗਿਆ। ਇਹ ਮਾਮਲਾ ਇਸ ਰੂਪ 'ਚ ਹੈ, ਇਹ ਬਹੁਤ ਗੰਭੀਰ ਮਾਮਲਾ, ਜਾਣ ਕੇ ਭਗਵੰਤ ਮਾਨ ਦੀ ਸਰਕਾਰ ਨੇ ਇਹ ਸ਼ੁਰੂ ਕਰਾਇਆ। ਕਿਸਾਨਾਂ ਨੂੰ ਜ਼ਮੀਨ ਦੇ ਉੱਤੋਂ ਪਾਸੇ ਕਰਨ ਵਾਲੀ ਗੱਲ ਹੈ। ਹਾਂ,
ਤੇ ਭਗਵੰਤ ਮਾਨ ਤਾਂ ਕਹਿੰਦੇ ਮੈਂ ਖੁਦ ਕਿਸਾਨ ਆ, ਮੈਂ ਇਹ ਕੁਝ ਕਿਉਂ ਕਰੂੰਗਾ?
ਪਤਾ ਨਹੀਂ ਉਹ ਕਿਹੜਾ ਕਿਸਾਨ ਹੈ ਕਿਹੜਾ ਨਹੀਂ ਕਿਸਾਨ, ਮੈਨੂੰ ਤਾਂ ਪਤਾ ਨਹੀਂ ਉਹ ਕਦੇ ਖੇਤ ਗਿਆ ਜਾਂ ਨਹੀਂ ਗਿਆ, ਮੈਨੂੰ ਤਾਂ ਨਹੀਂ, ਮੈਂ ਤਾਂ ਕਦੇ ਉਹ ਹਲ ਵਾਹੁੰਦਾ ਵੇਖਿਆ ਨਹੀਂ।
ਇਹ ਪੰਜਾਬ ਦੇ ਆਬਾਦਕਾਰਾਂ ਨੂੰ, ਮੁਜ਼ਾਰਿਆਂ ਨੂੰ, ਸਾਰੇ ਲੋਕਾਂ ਨੂੰ ਜ਼ਮੀਨਾਂ ਚੋਂ ਬੇਦਖਲ ਕਰਨ ਦਾ ਔਰ ਜਿਹੜੇ ਪਹਿਲੇ ਜ਼ਗੀਰਦਾਰ ਸੀ ਜਾਂ ਜਿਹੜੇ ਜਿਨ੍ਹਾਂ ਕੋਲ ਪਹਿਲਾਂ ਉਹ ਜ਼ਮੀਨਾਂ ਸੀਗੀਆਂ ਉਹਨਾਂ ਨੂੰ ਦੇਣ ਦੀ ਗੱਲ ਹੈਗੀ ਆ।
ਕਿ ਉਹ ਜ਼ਮੀਨ ਜਿਹੜੀ ਪੰਚਾਇਤੀ ਜ਼ਮੀਨ ਆ, ਕਿ ਜੇ ਉਹ ਸਰਕਾਰ ਛੁਡਾ ਰਹੀ ਹੈ ਤਾਂ ਬਹੁਤ ਚੰਗਾ ਕੰਮ ਕਰ ਰਹੀ ਹੈ।
ਨਹੀਂ, ਪੰਚਾਇਤੀ ਜ਼ਮੀਨ ਕਿੱਦਾਂ ਹੈਗੀ ਆ ਉਹ? ਜਦੋਂ ਦੀਆਂ ਪੰਚਾਇਤਾਂ ਹੋਂਦ ਚ ਆਈਆਂ ਨੇ, ਪੰਚਾਇਤਾਂ ਨੂੰ ਹੋਂਦ ਆਈਆਂ ਨੇ, ਉਸ ਤੋਂ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਪਹਿਲਾਂ ਦੇ ਜਿਹੜੇ ਲੋਕ ਹੈਗੇ ਆ ਜ਼ਮੀਨ ਜ਼ਮੀਨ ਜਿਹੜੀ ਵਾਹ ਰਹੇ ਹੈਗੇ ਆ, ਉੱਥੇ ਰੋਜੀ ਰੋਟੀ ਕਮਾ ਰਹੇ ਹੈਗੇ ਆ। ਇਹ ਲੋਕਾਂ ਨੂੰ ਉਜਾੜਨ ਵਾਸਤੇ ਸਰਕਾਰ ਕਿਸੇ ਵੀ ਪੱਧਰ ਦਾ ਕੁਫਰ ਜਿਹੜਾ ਤੋਲਣ ਤੱਕ ਉਹ ਚਲੀ ਜਾਂਦੀ ਹੈ। ਜਿਹੜੇ ਬੰਦੇ ਪੀੜ੍ਹੀਆਂ ਤੋਂ ਉੱਥੇ ਕਾਬਜ ਹੈਗੇ ਆ, ਪੀੜ੍ਹੀਆਂ ਤੋਂ ਖੇਤੀ ਕਰ ਰਹੇ, ਪੀੜ੍ਹੀਆਂ ਤੋਂ ਰੋਟੀ ਖਾ ਰਹੇ ਹੈਗੇ ਆ, ਉਹ ਰੋਜੀ ਰੋਟੀ ਕਿਸੇ ਵੀ ਹਾਲ ਦੇ ਵਿੱਚ ਜਿਹੜੀ ਹੈਗੀ ਆ ਉਹ ਖੋਹਣ ਜਿਹੜੀ ਆ ਉਹ ਨਹੀਂ ਦਿੱਤੀ ਜਾਊਗੀ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਕੱਲ ਪਿੰਡ ਜਿਉਂਦ, ਜੋ ਬਠਿੰਡਾ ਜ਼ਿਲ੍ਹੇ ਦਾ ਪਿੰਡ ਆ, ਉੱਥੇ ਪੰਜਾਬ ਸਰਕਾਰ ਦੇ ਵੱਲੋਂ ਅਧਿਕਾਰੀ ਤੇ ਪੁਲਿਸ ਵੱਡੀ ਨਫਰੀ ਭੇਜ ਕੇ ਕਬਜ਼ਾ ਕੀਤਾ ਜਾ ਰਿਹਾ ਜ਼ਮੀਨ ਦੇ ਉੱਤੇ। ਜਿਹੜੀ ਜ਼ਮੀਨ ਲੋਕਾਂ ਨੇ ਆਬਾਦ ਕੀਤੀ ਸੀ ਅੱਜ ਤੋਂ ਸੌ ਡੇਢ ਸੌ ਸਾਲ ਪਹਿਲਾਂ, ਉਹਨਾਂ ਉੱਤੇ ਕਬਜ਼ਾ ਕੀਤਾ ਜਾ ਰਿਹਾ। ਜ਼ਬਰਦਸਤ ਪ੍ਰਦਰਸ਼ਨ ਤੋਂ ਬਾਅਦ ਇੱਕ ਵਾਰ ਕੰਮ ਰੋਕ ਦਿੱਤਾ ਗਿਆ, ਪਰ ਇਹ ਕੰਮ ਇੱਕ ਪਿੰਡ ਦਾ ਨਹੀਂ, ਪੂਰੇ ਪੰਜਾਬ ਦਾ ਆ। ਕਿਸੇ ਪਿੰਡਾਂ ਵਿੱਚ ਸ਼ੁਰੂ ਹੋ ਗਿਆ, ਕਿਸੇ ਪਿੰਡ ਵਿੱਚ ਹੋਣ ਵਾਲਾ ਹੈ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਕਿਰਤੀ ਕਿਸਾਨ ਯੂਨੀਅਨ ਦੇ ਸੂਬਾ ਪ੍ਰਧਾਨ ਨਿਰਭੈ ਸਿੰਘ ਢੁੱਡੀਕੇ ਹੋਣਗੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਜਿਹੜਾ ਇਹ ਕਬਜ਼ਾ ਕੀਤਾ ਜਾ ਰਿਹਾ ਬਾਈ ਜੀ, ਇਹਦੇ ਬਾਰੇ ਸਮਝਾਓ ਕਿ ਇਹ ਕਬਜ਼ਾ ਕਿਉਂ ਕੀਤਾ ਜਾ ਰਿਹਾ ਤੇ ਕਿਹਨਾਂ ਦੀ ਜ਼ਮੀਨ ਆ ਉਹ ਜਿਹੜੀ ਆਬਾਦ ਕਰਾਣੀ ਆਬਾਦ ਕੀਤੀ ਹੈ
ਇਹ ਅੱਜ ਤੋਂ ਕੋਈ ਸੱਤਰ ਸਾਲ ਸੌ ਸਾਲ ਪਹਿਲਾਂ ਜਿਹੜੀਆਂ ਲੋਕ ਲਹਿਰਾਂ ਚੱਲੀਆਂ, ਜਿਨ੍ਹਾਂ ਨੇ ਜ਼ਗੀਰਦਾਰਾਂ ਦੀ ਜ਼ਮੀਨ ਖੋਹ ਕੇ ਜ਼ਗੀਰਦਾਰਾਂ ਤੋਂ ਆਮ ਲੋਕਾਂ ਨੂੰ ਮਾਲਕ ਬਣਾਇਆ।
ਜੀ,
ਉਦੋਂ ਇੱਕ ਇਹ ਹੋਇਆ ਵੀ ਜਿਹੜਾ ਮੁਜ਼ਾਹਰਾ ਮਾਲਕ ਹੋਊਗਾ, ਸੁਪਰੀਮ ਕੋਰਟ ਨੇ ਕਿਸੇ ਰੂਲ ਦੇ ਤਹਿਤ ਇਹ ਕਰਤਾ ਵੀ ਮੁਜ਼ਾਹਰੇ ਦਾ ਮੁੰਡਾ ਮੁਜ਼ਾਹਰਾ ਗਾਂਹ ਨਹੀਂ ਉਹਦਾ ਜ਼ਮੀਨ ਦਾ ਮਾਲਕ ਰਹਿ ਸਕਦਾ।
ਜੀ,
ਗਾਂਹ ਉਹ ਜ਼ਮੀਨ ਜਿੱਥੋਂ ਪੁਰਾਣੇ ਮਾਲਕ ਨੂੰ ਚਲੀ ਜਾਊਗੀ, ਜਿੱਥੋਂ ਜ਼ਮੀਨ ਉਹ ਆਈ ਵੀ ਹੈ।
ਜੀ।
ਇਸ ਲਈ ਅੱਜ ਉਹ ਨਵੇਂ ਢੰਗ ਦੇ ਨਾਲ ਜਿਉਂਦ ਜੋ ਸ਼ੁਰੂ ਕੀਤੀ ਉਹਨਾਂ ਨੇ ਗੱਲ ਵੀ ਉਹ ਮੁਰੱਬੇਬੰਦੀ ਕਰਾ ਕੇ ਉਹਨੂੰ ਨਵੇਂ ਥਾਂ 'ਤੇ ਲੈ ਚਲੋ ਜ਼ਮੀਨ ਨੂੰ, ਕਿਉਂਕਿ ਮੁਰੱਬੇਬੰਦੀ ਦਾ ਹੁੰਦਾ ਵੀ ਮੁਰੱਬੇਬੰਦੀ ਨਾਲ ਚੱਕ ਬਣਨੇ ਆ, ਜ਼ਮੀਨ ਜਿੱਥੇ ਕਿਤੇ ਲੋਕ ਲੈਣਾ ਚਾਹੁੰਦੇ ਆ ਅੱਡ ਅੱਡ ਥਾਈਂ ਉੱਥੇ ਉੱਥੇ ਵੰਡਣੀ ਆ। ਉਹਦੇ ਨਾਲ ਉੱਥੇ ਜਾ ਕੇ ਉਹ ਜਿਹੜੇ ਪੁਰਾਣੇ ਮਾਲਕ ਹੈ ਉਹ ਮਾਲਕ ਬਣ ਜਾਣਗੇ, ਉਹਨਾਂ ਤੋਂ ਕਬਜ਼ਾ ਕਰਾਉਣ ਦੀ ਗੱਲ ਆ ਇਹ। ਇਹ ਮੈਂ ਬਹੁਤ ਵਧੀਆ ਗੱਲ ਕਹਿੰਦਾ, Ugrahan ਸਾਹਿਬ ਦੀ ਜਥੇਬੰਦੀ ਨੇ ਜਿਹੜਾ ਉੱਥੇ ਵਿਰੋਧ ਕੀਤਾ ਇਹ ਠੀਕ ਕੀਤਾ, ਤੇ ਉੱਥੇ ਜਿਹੜੇ ਲੋਕ ਲੜ ਰਹੇ ਆ ਉਹ ਠੀਕ ਲੜ ਰਹੇ ਆ। ਮੇਰੀ ਜਥੇਬੰਦੀ ਉਹਦੀ ਸਪੋਰਟ ਕਰਦੀ ਆ। ਇਹ ਮਾਮਲਾ ਸਾਰੇ ਪੰਜਾਬ ਦਾ, ਖਾਸ ਕਰਕੇ ਮਾਨਸਾ ਜ਼ਿਲ੍ਹਾ, ਲਹਿਰਾ ਤਹਿਸੀਲ ਦੀਆਂ ਸੰਗਰੂਰ ਦੀ, ਉਹਨਾਂ 'ਚ ਜਿੱਥੇ ਜ਼ਗੀਰਦਾਰੀ ਸੀ, ਜ਼ਗੀਰਦਾਰ ਇਲਾਕਿਆਂ ਦੇ ਵਿੱਚ ਜ਼ਮੀਨਾਂ ਅਜੇ ਵੀ ਜ਼ਗੀਰਦਾਰਾਂ ਦੇ ਨਾਂ ਬੋਲੀ ਜਾਂਦੀਆਂ, ਜ਼ਗੀਰਦਾਰਾਂ ਨਾਲ ਖੜੀਆਂ।
ਜੀ,
ਉਹ ਜਿਹੜੇ ਮੁਜ਼ਾਹਰੇ ਲੋਕ ਆ, ਜਿਹੜੇ ਆਮ ਗਰੀਬ ਕਿਸਾਨ ਆ, ਉਹ ਉਦੋਂ ਤੋਂ ਵਾਹੁਣ ਲੱਗ ਗਏ। ਸੌ ਸੌ ਸਾਲ ਦੀਆਂ ਗਰਦੌਰੀਆਂ ਉਹਨਾਂ ਕੋਲੇ, ਸੌ ਸੌ ਸਾਲ ਉਹਨਾਂ ਨੂੰ ਵਾਹੁੰਦਿਆਂ ਨੂੰ ਹੋ ਗਿਆ। ਇਹ ਮਾਮਲਾ ਇਸ ਰੂਪ 'ਚ ਹੈ, ਇਹ ਬਹੁਤ ਗੰਭੀਰ ਮਾਮਲਾ, ਜਾਣ ਕੇ ਭਗਵੰਤ ਮਾਨ ਦੀ ਸਰਕਾਰ ਨੇ ਇਹ ਸ਼ੁਰੂ ਕਰਾਇਆ।
ਜੀ।
ਇਹ ਇਹ ਵੀ ਤੇ ਅੱਜ ਜਿਹੜੇ ਮਾਮਲੇ ਤੇ ਅਸੀਂ ਇੱਥੇ ਫਿਰੋਜ਼ਪੁਰ ਇਕੱਠੇ ਹੋਏ ਆ, ਇਹ ਵੀ ਪੁਰਾਣੇ ਕੇਸਾਂ ਨੂੰ ਤਿੰਨ ਤਿੰਨ ਸਾਲ ਚਾਰ ਚਾਰ ਸਾਲ ਦੇ ਪੁਰਾਣੇ ਕੇਸਾਂ ਨੂੰ ਚੱਕ ਕੇ ਉਹਦੀਆਂ ਨਵਾਂ ਨਵੀਆਂ ਧਾਰਾਂ ਪਵਾ ਕੇ ਇਹ ਕਿਸਾਨਾਂ ਨੂੰ ਸਜ਼ਾ ਦੇਣ ਵਾਲੀ ਗੱਲ ਹੈ।
ਇਹ ਸਰਕਾਰ ਹਾਂ ਜੀ ਜੀ
ਉਹ ਵੀ ਕਿਸਾਨਾਂ ਨੂੰ ਸਜ਼ਾ ਦੇਣ ਵਾਲੀ ਗੱਲ ਹੈ, ਇਹ ਵੀ ਕਿਸਾਨਾਂ ਨੂੰ ਸਜ਼ਾ ਦੇਣ ਵਾਲੀ ਗੱਲ ਹੈ। ਕਿਸਾਨਾਂ ਨੂੰ ਜ਼ਮੀਨ ਦੇ ਉੱਤੋਂ ਪਾਸੇ ਕਰਨ ਵਾਲੀ ਗੱਲ ਹੈ। ਜਿਵੇਂ ਕਾਰਪੋਰੇਟ ਅੱਜ ਜ਼ਮੀਨ ਤੋਂ ਪਾਸੇ ਕਰਨਾ ਚਾਹੁੰਦਾ, ਪਹਿਲਾਂ ਤਿੰਨ ਕਾਨੂੰਨ ਲਿਆਂਦੇ ਜਿਹਦੇ ਖਿਲਾਫ ਅਸੀਂ ਦਿੱਲੀ 'ਚ ਲੜੇ।
ਜੀ,
ਅੱਜ ਫੇਰ ਭਗਵੰਤ ਮਾਨ ਦੀ ਸਰਕਾਰ ਨੂੰ ਜਾਂ ਸਾਰੀਆਂ ਜਿਹੜੀਆਂ ਲੋਕਲ ਸਰਕਾਰਾਂ ਉਹਨਾਂ ਨੂੰ ਉਹ ਮਤਾ ਭੇਜਤਾ ਵੀ ਤੁਸੀਂ ਖਰੜੇ ਭੇਜਤੇ ਆ ਵੀ ਤੁਸੀਂ ਉਸੇ ਸੇ 'ਚ ਫੇਰ ਕੰਮ ਕਰੋ। ਉਹਦੇ 'ਚ ਜ਼ਮੀਨਾਂ ਖੋਹਣਾ ਮੇਨ, ਤੇ ਜ਼ਮੀਨਾਂ ਕੁਛ ਇੱਧਰ ਦੀ ਖੋਹ ਲਓ, ਕੁਛ ਉੱਧਰ ਦੀ ਖੋਹ ਲਓ, ਸਾਰੀਆਂ ਜ਼ਮੀਨਾਂ ਤੋਂ ਕਿਸਾਨਾਂ ਨੂੰ ਜ਼ਮੀਨਾਂ ਤੋਂ ਪਾਸੇ ਕਰ ਦਿਓ, ਕੋਰ ਕਾਰਪੋਰੇਟ ਦਾ ਜ਼ਮੀਨਾਂ 'ਤੇ ਕਬਜ਼ਾ ਕਰਵਾ ਦਿਓ।
ਜੀ ਜੀ। ਜਿਵੇਂ ਤੁਸੀਂ ਕਿਹਾ ਕਿ ਕਿਸਾਨਾਂ ਤੋਂ ਜ਼ਮੀਨਾਂ ਖੋਹੀਆਂ ਜਾ ਰਹੀਆਂ, ਕਿਸਾਨਾਂ ਉੱਤੇ ਪਰਚੇ ਪਾਏ ਜਾ ਰਹੇ ਆ, ਤੇ ਭਗਵੰਤ ਮਾਨ ਤਾਂ ਕਹਿੰਦੇ ਮੈਂ ਖੁਦ ਕਿਸਾਨ ਆ, ਮੈਂ ਇਹ ਕੁਝ ਕਿਉਂ ਕਰੂੰਗਾ?
ਹਾਂ, ਪਤਾ ਨਹੀਂ ਉਹ ਕਿਹੜਾ ਕਿਸਾਨ ਹੈ ਕਿਹੜਾ ਨਹੀਂ ਕਿਸਾਨ, ਮੈਨੂੰ ਤਾਂ ਪਤਾ ਨਹੀਂ ਉਹ ਕਦੇ ਖੇਤ ਗਿਆ ਜਾਂ ਨਹੀਂ ਗਿਆ, ਮੈਨੂੰ ਤਾਂ ਨਹੀਂ, ਮੈਂ ਤਾਂ ਕਦੇ ਉਹ ਹਲ ਵਾਹੁੰਦਾ ਵੇਖਿਆ ਨਹੀਂ ਵੀ ਉਹ ਕਦੇ ਹਲ ਜੋੜੀ ਫਿਰਦਾ ਹੋਵੇ ਖੇਤ 'ਚ।
ਜੀ
ਮੈਂ ਤਾਂ ਅੱਜ ਤੱਕ ਕਦੇ ਉਹਦਾ ਸੁਣਿਆ ਨਹੀਂ ਗਾ। ਆਹ ਡਰਾਮੇ ਡਰੂਮੇ ਕਰਦਾ ਮੈਂ ਜ਼ਰੂਰ ਵੇਖਿਆ ਉਹ। ਉਹ ਇਦੋਂ ਬਿਨਾਂ ਮੈਂ ਤਾਂ ਕਦੇ ਉਹ ਖੇਤ 'ਚ ਪਾਣੀ ਲਾਉਂਦਾ ਫਿਰਦਾ ਹੋਵੇ ਭਗਵੰਤ ਮਾਨ, ਮੈਂ ਤਾਂ ਨਹੀਂ ਵੇਖਿਆ।
ਜਿਵੇਂ ਕੱਲ ਜਿਹੜਾ ਸੰਘਰਸ਼ ਕੀਤਾ ਗਿਆ Ugrahan ਜਥੇਬੰਦੀ ਵੱਲੋਂ, ਉਹਦੇ ਉਸ ਤੋਂ ਬਾਅਦ ਲਾਠੀਚਾਰਜ ਕੀਤਾ ਗਿਆ, ਉਹਨਾਂ ਉੱਤੇ ਰੋਕਿਆ ਗਿਆ। ਕੀ ਲੱਗਦਾ ਕਿ ਸਰਕਾਰ ਮਤਲਬ ਧੱਕਾ ਵੀ ਕਰ ਰਹੀ ਹੈ ਤੇ ਉੱਤੋਂ ਕੁੱਟਮਾਰ ਵੀ ਕਰ ਰਹੀ ਹੈ ਨਾਲ?
ਜਿੰਨਾ ਮਰਜ਼ੀ ਸਰਕਾਰ ਜ਼ੋਰ ਲਾ ਲੇ, ਜਿਉਂਦ ਪਿੰਡ ਦੇ ਕਿਸਾਨ ਜ਼ਮੀਨ ਨਹੀਂ ਛੱਡਣਗੇ।
ਜੀ,
ਸਾਰੇ ਪੰਜਾਬ 'ਚ ਕਿਸੇ ਜ਼ਮੀਨ ਦੇ ਵਿੱਚ ਨਹੀਂ ਵੜਨ ਦੇਵਾਂਗੇ। Ugrahan ਜਥੇਬੰਦੀ ਨਾਲ ਕਿਰਤੀ ਕਿਸਾਨ ਯੂਨੀਅਨ ਵੀ ਬਰਾਬਰ ਹੋ ਕੇ ਲੜੂਗੀ। ਹੋਰ ਜਥੇਬੰਦੀਆਂ ਨੂੰ ਵੀ ਅਪੀਲ ਕਰਾਂਗੇ ਵੀ ਵੱਡੇ ਪੱਧਰ ਤੇ ਇਹ ਜ਼ਮੀਨੀ ਸੰਘਰਸ਼ ਸ਼ਾਮਲ ਹੋ।
ਹੂੰ ਬਾਈ ਜੀ, ਕਿਵੇਂ ਦੇਖਦੇ ਹੋ ਜਿਹੜਾ ਇਹ ਮਤਲਬ ਮਸਲਾ ਆਇਆ, ਇਹ ਕੀ ਇੱਕ ਪਿੰਡ ਦਾ ਕੋਈ ਹੋਰ ਪਿੰਡ ਦੇ ਵਿੱਚ ਮਸਲਾ ਸਾਹਮਣੇ ਆਇਆ ਇਹੋ ਜਿਹਾ? ਬਿਲਕੁਲ
ਜਿਵੇਂ ਪ੍ਰਧਾਨ ਜੀ ਨੇ ਦੱਸਿਆ ਨਾ ਕਿ ਬਹੁਤ ਸਾਰੇ ਪਿੰਡਾਂ ਦਾ ਮਸਲਾ ਹੈਗਾ, ਪਿੰਡਾਂ ਦੇ ਪਿੰਡ ਆ ਜਿੱਥੇ ਕਿ ਕੋਈ ਜ਼ਮੀਨ ਦਾ ਵੱਡਾ ਹਿੱਸਾ ਮਾਲਕ ਨਹੀਂ ਹੈ। ਹੁਣ ਜਿਵੇਂ ਚੱਕ ਗਾਂਧਾ ਸਿੰਘ ਪਿੰਡ ਆ ਮੁਕਤਸਰ ਦੇ ਵਿੱਚ, ਹਨਾ, ਉਹ ਹੁਣ ਇੱਕ ਗਾਂਧਾ ਸਿੰਘ ਦੇ ਨਾਮ ਤੇ ਡੇਰਾ, ਉਹਦੇ ਨਾਮ ਸੱਤ ਅੱਠ ਹਜ਼ਾਰ ਕਿੱਲਾ ਜ਼ਮੀਨ ਆ। ਉਹ 'ਚ ਹਰੀਕੇ ਪਿੰਡ ਹੈਗਾ ਚੱਕ ਗਾਂਧਾ ਸਿੰਘ ਵਾਲਾ, ਕੁਛ ਬਰਨਾਲੇ ਦੇ ਪਿੰਡ ਆ। ਉਹ ਬੰਦੇ ਲੰਮੇ ਸਮੇਂ ਤੋਂ ਜ਼ਮੀਨਾਂ ਜਿਹੜੀਆਂ ਨੇ ਵਾਹ ਰਹੇ ਆ, ਪਰ ਉਹਨਾਂ ਨੂੰ ਮਾਲਕਾਨਾ ਹੱਕ ਜਿਹੜੇ ਨਹੀਂ ਮਿਲੇਗੇ। ਅਸਲ ਦੇ ਵਿੱਚ ਕੀ ਚਾਹੀਦਾ ਸੀ ਕਿ ਜਿੰਨੇ ਆਬਾਦਕਾਰ ਆ, ਜਿਨ੍ਹਾਂ ਨੇ ਜ਼ਮੀਨਾਂ ਜਿਹੜੀਆਂ ਨੇ ਆਬਾਦ ਕੀਤੀਆਂ ਨੇ, ਭਾਵੇਂ ਉਹ ਮੁਜ਼ਾਰਿਆਂ ਦੇ ਰੂਪ ਦੇ ਵਿੱਚ ਨੇ, ਭਾਵੇਂ ਉਹ ਕਿਸੇ ਕੋਲੇ ਜੰਗਲਾਤ ਦੀ ਜ਼ਮੀਨ ਆ, ਕਿਸੇ ਹੋਰ ਤਰ੍ਹਾਂ ਦੀ ਵੀ ਕੋਈ ਜ਼ਮੀਨ ਪਈ ਆ, ਜਿਹੜੀ ਉਹਨਾਂ ਨੇ ਆਬਾਦ ਕੀਤੀ ਆ, ਪੀੜ੍ਹੀ ਦਰ ਪੀੜ੍ਹੀ ਉੱਥੇ ਖੇਤੀ ਕਰ ਰਹੇ ਹੈਗੇ ਆ, ਉਹਨਾਂ ਤੋਂ ਜ਼ਮੀਨਾਂ ਖੋਹਣ ਦੀ ਬਜਾਏ ਉਹਨਾਂ ਨੂੰ ਮਾਲਕਾਨਾ ਹੱਕ ਦੇਣੇ ਚਾਹੀਦੇ ਹੈਗੇ ਆ। ਜੇ ਤੁਸੀਂ ਕਿਸੇ ਨੂੰ ਰੁਜ਼ਗਾਰ ਦੇ ਨਹੀਂ ਸਕਦੇਗੇ, ਤੁਹਾਡੇ ਕੋਲ ਰੁਜ਼ਗਾਰ ਜਿਹੜਾ ਪਹਿਲਾਂ ਮਾੜਾ ਮੋਟਾ ਬੰਦਾ ਰੋਟੀ ਖਾਂਦਾ, ਇਹ ਖੋਹਣ ਦਾ ਅਧਿਕਾਰ ਕੀ ਹੈਗਾ? ਹੁਣ ਪੂਰੇ ਦਾ ਪੂਰਾ ਸੱਤ ਸੌ ਕਿੱਲਾ ਜ਼ਮੀਨ ਜਿਹੜੀ ਜਿਉਂਦ ਪਿੰਡ ਦੇ ਵਿੱਚੋਂ ਉਹ ਖੋਹਣਾ ਚਾਹੁੰਦੇ ਹੈਗੇ ਆ। ਕਿੰਨੇ ਮਤਲਬ ਸੈਂਕੜੇ ਪਰਿਵਾਰਾਂ ਨੂੰ, ਇੱਕ ਪਰਿਵਾਰ ਦੇ ਤਾਂ ਅਗਾਂਹ ਕਿੰਨੇ ਕਿੰਨੇ ਜੀ ਹੁੰਦੇ ਆ, ਤੁਸੀਂ ਸੈਂਕੜੇ ਲੋਕਾਂ ਨੂੰ ਭੁੱਖੇ ਮਰਨ ਵਾਸਤੇ ਮਜਬੂਰ ਕਰ ਰਹੇ ਹੋਗੇ ਹੋ, ਕਾਹਦੇ ਵਾਸਤੇ? ਵੀ ਕੁਛ ਘਰਾਂ ਨੂੰ ਜਿਹੜੀ ਜ਼ਮੀਨ ਦੇਣੀ ਹੈਗੀ ਆ। ਤੋਂ ਇਹਦੇ ਖਿਲਾਫ ਤਾਂ ਬਿਲਕੁਲ ਇਹ ਗੱਲ ਜਿਹੜੀ ਆ ਬਰਦਾਸ਼ਤ ਉਹ ਨਹੀਂ ਕੀਤੀ ਜਾ ਸਕਦੀ। ਪੰਜਾਬ ਦੇ ਵਿੱਚ ਆਬਾਦਕਾਰਾਂ ਦੇ ਬਹੁਤ ਮਾਮਲੇ ਆ, ਪਿੰਡਾਂ ਦੇ ਪਿੰਡ ਇਹੋ ਜਿਹੇ ਆ ਕਿ ਜਿੱਥੇ ਜਿਹੜੀ ਜ਼ਮੀਨ ਹੈਗੀ ਆ ਉਹ ਆਬਾਦਕਾਰਾਂ ਦੇ ਨਾਮ ਜਿਹੜੀ ਉਹ ਨਹੀਂ ਗੀ। ਜੇਕਰ ਹੁਣ ਤੁਸੀਂ ਇਹ ਦੇਖ ਲਓ ਕਿ ਜਿਹੜੇ ਬੰਦਿਆਂ ਨੇ ਇੱਧਰ ਆਪਣੇ ਫਿਰੋਜ਼ਪੁਰ, ਫਾਜ਼ਿਲਕਾ, ਹੋਰ ਬਾਰਡਰ ਦੇ ਏਰੀਏ ਤੇ ਹੋਰ ਮਾਝੇ ਦੇ ਇਲਾਕੇ ਦੇ ਵਿੱਚ ਬਹੁਤ ਸਾਰੀਆਂ ਜ਼ਮੀਨਾਂ ਜਿਹੜੀਆਂ ਨੇ ਉਹ ਆਬਾਦ ਕੀਤੀਆਂ ਹੋਈਆਂ ਨੇ, ਜੇਕਰ ਉਹ ਫਸਲ ਮਰ ਵੀ ਜਾਂਦੀ ਹੈਗੀ ਆ, ਉਹਨੂੰ ਮੁਆਵਜ਼ਾ ਵੀ ਕੋਈ ਨਹੀਂ ਮਿਲਦਾਗਾ, ਕਿਉਂਕਿ ਉਹ ਸਰਕਾਰ ਦੇ ਕਾਗਜ਼ਾਂ ਦੇ ਵਿੱਚ ਮਾਲਕ ਨਹੀਂ ਵੱਜਦੇਗੇ, ਉਹਨੂੰ ਮੁਆਵਜ਼ਾ ਕੋਈ ਨਹੀਂ ਮਿਲਦਾਗਾ, ਜ਼ਮੀਨ ਤੇ ਉਹ ਕੋਈ ਕਰਜ਼ਾ ਵਗੈਰਾ ਉਹ ਲੈਣ ਜੋਗੇ ਨਹੀਂ। ਜਿਹੜੀਆਂ ਇੱਕ ਮਾਲਕ ਕਿਸਾਨੀ ਨੂੰ ਸਹੂਲਤਾਂ ਹੁੰਦੀਆਂ, ਉਹਨੂੰ ਕੋਈ ਜਿਹੜੀ ਸਹੂਲਤ ਉਹ ਨਹੀਂ ਲੈਣ ਜੋਗੇਗੇ। ਉਹਨਾਂ ਨੂੰ ਮਾਲਕਾਨਾ ਹੱਕ ਦੇਣੇ ਚਾਹੀਦੇ ਆ, ਨਾ ਕਿ ਜਿਹੜੀ ਜਿਉਂਦ ਪਿੰਡ ਕੱਲ੍ਹ ਜਿਹੜੀ ਪੁਲਿਸ ਨੇ ਜਾਂ ਪੰਜਾਬ ਸਰਕਾਰ ਨੇ ਕਰਤੂਤ ਕੀਤੀ ਆ, ਇਸ ਤਰ੍ਹਾਂ ਦੀਆਂ ਕਰਤੂਤਾਂ ਜਿਹੜੀਆਂ ਨੇ ਉਹ ਨਹੀਂ ਕਰਨੀਆਂ ਚਾਹੀਦੀਆਂ। ਅਸੀਂ ਉਹ ਸੰਘਰਸ਼ ਦੀ ਕਿਰਤੀ ਕਿਸਾਨੀ ਨੂੰ ਡਟੀ ਹਮਾਇਤ ਕਰਦੇ ਹੈਗੇ ਆ, ਔਰ ਪੰਜਾਬ ਦੇ ਜਿੱਥੇ ਵੀ ਇਸ ਤਰ੍ਹਾਂ ਦੇ ਮਾਮਲੇ ਹੈਗੇ ਆ, ਲੋਕਾਂ ਨੂੰ ਇਹਦਾ ਡਟਵਾਂ ਜਿਹੜਾ ਵਿਰੋਧ ਕਰਨਾ ਚਾਹੀਦਾ। ਇਹਨੂੰ ਇੱਕ ਪਿੰਡ ਦਾ ਮਾਮਲਾ ਜਿਹੜਾ ਹੈਗਾ ਨਹੀਂ ਸਮਝਣਾ ਚਾਹੀਦਾ। ਇਹ ਪੰਜਾਬ ਦੇ ਆਬਾਦਕਾਰਾਂ ਨੂੰ, ਮੁਜ਼ਾਰਿਆਂ ਨੂੰ, ਸਾਰੇ ਲੋਕਾਂ ਨੂੰ ਜ਼ਮੀਨਾਂ ਚੋਂ ਬੇਦਖਲ ਕਰਨ ਦਾ ਔਰ ਜਿਹੜੇ ਪਹਿਲੇ ਜ਼ਗੀਰਦਾਰ ਸੀ ਜਾਂ ਜਿਹੜੇ ਜਿਨ੍ਹਾਂ ਕੋਲੇ ਪਹਿਲਾਂ ਉਹ ਜ਼ਮੀਨਾਂ ਸੀਗੀਆਂ ਉਹਨਾਂ ਨੂੰ ਦੇਣ ਦੀ ਗੱਲ ਹੈਗੀ ਆ। ਜੇ ਆਪਾਂ ਇਹ ਕਹਿੰਦੇ ਕਿ ਧਰਤੀ ਸਾਰਿਆਂ ਦੀ ਮਾਂ ਹੈਗੀ ਆ, ਠੀਕ ਆ, ਤੇ ਧਰਤੀ ਵਾਸਤੇ ਸਾਰੇ ਪੁੱਤ ਇੱਕੋ ਜਿਹੇ ਹੀ ਆ। ਫਿਰ ਕੋਈ ਜ਼ਮੀਨ ਜਿਹੜੇ ਸੈਂਕੜੇ ਜਾਂ ਹਜ਼ਾਰਾਂ ਕਿੱਲਿਆਂ ਦੇ ਮਾਲਕ ਆ, ਉਹ ਮਾਂ ਦੇ ਪੇਟ ਚੋਂ ਨਹੀਂ ਜ਼ਮੀਨ ਲੈ ਕੇ ਆਏਗੀ। ਇੱਥੇ ਹੀ ਜਿਹੜੀ ਆ ਕੁਦਰਤ ਨੇ ਸਾਰਿਆਂ ਨੂੰ ਚੀਜ਼ ਬਰਾਬਰ ਦਿੱਤੀ ਆ, ਉਹਨਾਂ ਨੇ ਇੱਥੇ ਹੀ ਜਿਹੜੇ ਹੈਗੇ ਆ ਕਬਜ਼ੇ ਜਿਹੜੇ ਹੈਗੇ ਆ ਉਹ ਕੀਤੇ ਹੈਗੇ ਆ। ਤੇ ਬੰਦੇ ਨੂੰ ਬੰਦੇ ਦਾ ਕਿਸੇ ਦਾ ਹੱਕ ਮਾਰਨ ਦਾ ਅਧਿਕਾਰ, ਜਿਹੜੀ ਮਨੁੱਖ ਤੋਂ ਭਗਤ ਸਿੰਘ ਨੇ ਕਿਹਾ, ਮਨੁੱਖ ਤੋਂ ਮਨੁੱਖ ਦੀ ਲੁੱਟ ਜਿਹੜੀ ਆ ਉਹ ਨਹੀਂ ਹੋਣੀ ਚਾਹੀਦੀ। ਉਹ ਇਹ ਮਾਮਲਾ ਮਨੁੱਖ ਹੱਥੋਂ ਮਨੁੱਖ ਦੀ ਲੁੱਟ ਰੋਕਣ ਵਾਲਾ ਹੈਗਾ ਕਿ ਜਿਹੜਾ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਜ਼ਮੀਨਾਂ ਤੁਸੀਂ ਕਬਜ਼ਾਉਣਾ ਚਾਹੁੰਦੇ ਹੈਗੇ ਹੋ, ਜਿਹੜੇ ਬੰਦੇ ਪੀੜ੍ਹੀਆਂ ਤੋਂ ਉੱਥੇ ਕਾਬਜ਼ ਹੈਗੇ ਆ, ਪੀੜ੍ਹੀਆਂ ਤੋਂ ਖੇਤੀ ਕਰ ਰਹੇ, ਪੀੜ੍ਹੀਆਂ ਤੋਂ ਰੋਟੀ ਖਾ ਰਹੇ ਹੈਗੇ ਆ, ਉਹ ਰੋਜੀ ਰੋਟੀ ਕਿਸੇ ਵੀ ਹਾਲ ਦੇ ਵਿੱਚ ਜਿਹੜੀ ਹੈਗੀ ਆ ਉਹ ਖੋਹਣ ਜਿਹੜੀ ਆ ਉਹ ਨਹੀਂ ਦਿੱਤੀ ਜਾਊਗੀ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ।
ਬੜੇ ਲੋਕਾਂ ਨੂੰ ਵੀ ਲੱਗ ਰਿਹਾ ਕਿ ਉਹ ਜ਼ਮੀਨ ਜਿਹੜੀ ਪੰਚਾਇਤੀ ਜ਼ਮੀਨ ਆ, ਕਿ ਜੇ ਉਹ ਸਰਕਾਰ ਛੁਡਾ ਰਹੀ ਹੈ ਤਾਂ ਬਹੁਤ ਚੰਗਾ ਕੰਮ ਕਰ ਰਹੀ ਹੈ ਕਹਿੰਦੇ।
ਨਹੀਂ, ਪੰਚਾਇਤੀ ਜ਼ਮੀਨ ਕਿੱਦਾਂ ਹੈਗੀ ਆ ਉਹ? ਪੰਚਾਇਤੀ ਜ਼ਮੀਨ, ਹਰੇਕ ਜ਼ਮੀਨ ਨੂੰ ਤੁਸੀਂ ਪੰਚਾਇਤੀ ਜ਼ਮੀਨ ਕਿੱਦਾਂ ਕਹਿ ਸਕਦੇ ਹੋ? ਠੀਕ ਹੈ, ਉਹ ਆਬਾਦਕਾਰਾਂ ਦੀ ਜ਼ਮੀਨ ਹੈਗੀ ਆ। ਬਹੁਤ ਸਾਰੇ ਥਾਵਾਂ ਤੇ ਮੁਜ਼ਾਹਰੇ ਨੇ ਜ਼ਮੀਨਾਂ ਦੇ, ਮਤਲਬ ਕਈ ਕੈਟਾਗਰੀਆਂ ਨੇ। ਐ ਨਹੀਂ ਵੀ ਇੱਕੋ ਹਰ ਗੱਲ ਨੂੰ ਤੁਸੀਂ ਕਹਿ ਦੋ ਕਿ ਪੰਚਾਇਤੀ ਜ਼ਮੀਨ ਆ। ਪੰਜਾਬ ਦੇ ਵਿੱਚ ਇੱਕ ਲੱਖ ਪੈਂਹਠ ਹਜ਼ਾਰ ਕਿੱਲਾ ਜਿਹੜੀ ਹੈਗੀ ਆ ਪੰਚਾਇਤੀ ਜ਼ਮੀਨ ਹੈਗੀ, ਠੀਕ ਹੈ। ਇਸ ਤੋਂ ਇਲਾਵਾ ਬਹੁਤ ਸਾਰੀਆਂ ਜ਼ਮੀਨਾਂ ਜਿਹੜੀਆਂ ਨੇ ਉਹ ਅਲੱਗ-ਅਲੱਗ ਵੰਨਗੀਆਂ ਦੀਆਂ ਜਿਹੜੀਆਂ ਨੇ ਉਹ ਜ਼ਮੀਨਾਂ ਨੇ। ਇਹ ਕਹਿ ਕੇ ਕਿ ਪੰਚਾਇਤੀ ਜ਼ਮੀਨ ਹੈਗੀ ਆ, ਠੀਕ ਆ, ਜਦੋਂ ਦੀਆਂ ਪੰਚਾਇਤਾਂ ਹੋਂਦ ਚ ਆਈਆਂ ਨੇ, ਪੰਚਾਇਤਾਂ ਨੂੰ ਹੋਂਦ ਆਈਆਂ ਨੇ, ਉਸ ਤੋਂ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਪਹਿਲਾਂ ਦੇ ਜਿਹੜੇ ਲੋਕ ਹੈਗੇ ਆ ਜ਼ਮੀਨ ਜ਼ਮੀਨ ਜਿਹੜੀ ਵਾਹ ਰਹੇ ਹੈਗੇ ਆ, ਉੱਥੇ ਰੋਜੀ ਰੋਟੀ ਕਮਾ ਰਹੇ ਹੈਗੇ ਆ। ਤਾਂ ਇਸ ਤਰ੍ਹਾਂ ਦੀਆਂ ਬਿਲਕੁਲ ਥੋਥਲੀਆਂ ਜਿਹੜੀਆਂ ਨੇ ਉਹ ਦਲੀਲਾਂ ਨੇ, ਲੋਕਾਂ ਨੂੰ ਉਜਾੜਨ ਵਾਸਤੇ ਸਰਕਾਰ ਕਿਸੇ ਵੀ ਪੱਧਰ ਦਾ ਕੁਫਰ ਜਿਹੜਾ ਤੋਲਣ ਤੱਕ ਉਹ ਚਲੀ ਜਾਂਦੀ ਹੈਗੀ।
ਤੇ ਕੱਲ੍ਹ ਜਿਹੜਾ ਉੱਥੇ ਵਾਪਰਿਆ, ਜਿਹੜੀ ਲਾਠੀਚਾਰਜ ਹੋਇਆ, ਉਸ ਦੇ ਵਿੱਚ ਪੁਲਿਸ ਕਹਿ ਰਹੀ ਹੈ ਕਿ ਕਿਸਾਨਾਂ ਦੇ ਵੱਲੋਂ ਸਾਡੇ ਡੀਐਸਪੀ ਦਾ ਗੁੱਟ ਤੋੜਿਆ ਗਿਆ, ਕਿ ਕਿਸਾਨ ਆ ਜਾਣਬੁੱਝ ਕੇ ਸਾਡੇ ਨਾਲ ਆ ਕੇ ਟਕਰਾਅ ਕਰਦੇ ਆ ਤੇ ਫਿਰ ਲਾਠੀਚਾਰਜ ਕਰਕੇ ਸਾਡੇ ਤੇ ਬਹਾਨਾ ਦਿੰਦੇ ਆ।
ਜਿਹੜਾ ਆਪਣੇ ਘਰ 'ਚ ਬੈਠਾ ਉਹ ਟਕਰਾਅ ਚਾਹੂਗਾ ਕਿ ਜਿਹੜਾ ਬੰਦਾ ਬਾਹਰੋਂ ਆਉਂਦਾ ਹੈਗਾ? ਜਿਹੜਾ ਬੰਦਾ ਆਪਣੇ ਘਰ 'ਚ ਬੈਠਾ, ਆਪਣੀ ਜ਼ਮੀਨ 'ਚ ਬੈਠਾ ਹੈਗਾ, ਕੋਈ ਉਹਦੇ ਘਰ ਤੇ ਕਬਜ਼ਾ ਕਰਨਾ ਚਾਹਵੇ, ਕੋਈ ਉਹਦੀ ਜ਼ਮੀਨ ਤੇ ਕਬਜ਼ਾ ਕਰਨਾ ਚਾਹਵੇ, ਉਹ ਆਪਣੀ ਸਵੈ ਰਾਖੀ ਲਈ ਕੁਝ ਵੀ ਕਰਦਾ ਹੈਗਾ, ਆਪਣੀ ਜ਼ਮੀਨ ਦੀ ਰਾਖੀ ਵਾਸਤੇ, ਆਪਣੇ ਘਰ ਦੀ ਰਾਖੀ ਵਾਸਤੇ ਕੁਝ ਵੀ ਕਰਦਾ ਹੈਗਾ। ਉਹ ਹਮਲਾਵਰ ਕਿੱਦਾਂ ਹੋਇਆ? ਹਮਲਾਵਰ ਤਾਂ ਉਹ ਆ ਜਿਹੜਾ ਉਹਦੀ ਜ਼ਮੀਨ 'ਚ ਵੜਨਾ ਚਾਹੁੰਦਾ, ਹਮਲਾਵਰ ਤਾਂ ਉਹ ਆ ਜਿਹੜਾ ਉਹਦੇ ਘਰ 'ਚ ਵੜਨਾ ਚਾਹੁੰਦਾ ਹੈਗਾ। ਹਰੇਕ ਨੂੰ ਆਪਣੇ ਸੈਲਫ ਡਿਫੈਂਸ ਦਾ ਜਿਹੜਾ ਹੈਗਾ ਉਹ ਅਧਿਕਾਰ ਆ, ਉਸੇ ਅਧਿਕਾਰ ਦੀ ਵਰਤੋਂ ਜਿਉਂਦ ਪਿੰਡ ਦੇ ਲੋਕਾਂ ਨੇ ਜਿਹੜੀ ਕੀਤੀ ਹੈਗੀ ਆ।
ਹੂੰ ਪਰ ਪੁਲਿਸ ਨਾਲ ਇਹ ਵੀ ਕਹਿ ਰਹੀ ਹੈ ਕਿ ਜਿਹੜੇ ਪ- ਕਿਸਾਨ ਆ ਪੈਟਰੋਲ ਬੰਬ ਬਣਾ ਕੇ ਲਿਆਉਂਦੇ ਆ, ਡਲਿਆਂ ਨਾਲ ਟਰਾਲੀਆਂ ਭਰ ਕੇ ਲੈ ਕੇ ਆਉਂਦੇ ਆ, ਡਾਂਗਾਂ ਲੈ ਕੇ ਆਉਂਦੇ ਆ ਨਾਲ।
ਦੇਖੋ, ਜਿਹੜੇ ਲੋਕ ਮਤਲਬ ਸੱਤਾ 'ਚ ਹੁੰਦੇ ਆ ਜਾਂ ਜਿਹੜੀ ਸਟੇਟ ਪਾਵਰ ਆ, ਉਹ ਹਮੇਸ਼ਾ ਲੋਕਾਂ ਨੂੰ ਹੱਕ ਮੰਗਦੇ ਲੋਕਾਂ ਨੂੰ ਬਦਨਾਮ ਕਰਨ ਵਾਸਤੇ ਜਿਹੜੀ ਇਸ ਤਰ੍ਹਾਂ ਦੇ ਤਰ੍ਹਾਂ ਤਰ੍ਹਾਂ ਦੀ ਜਿਹੜੀ ਹੈਗੀ ਕੁਫਰ ਹੈਗੀ ਆ ਉਹ ਤੋਲ ਤੋਲਦੀ ਹੈਗੀ ਆ। ਪਿੰਡ ਪੱਧਰ ਤੋਂ ਲੈ ਕੇ ਸੂਬੇ ਪੱਧਰ ਤੋਂ ਲੈ ਕੇ ਦੁਨੀਆ ਪੱਧਰ ਤੱਕ ਇਹੀ ਹੋਇਆ। ਸਦਾਮ ਹੁਸੈਨ ਨੂੰ ਕਹਿਤਾ ਸੀਗਾ ਕਿ ਇਹਦੇ ਕੋਲੇ ਬਹੁਤ ਜਿਹੜੇ ਡਿਸਟਰਕਟਿਵ ਵੈਪਨਸ ਨੇ, ਠੀਕ ਆ, ਤੇ ਇਰਾਕ ਤੇ ਪੂਰੇ ਤੇ ਜਿਹੜਾ ਸੀ ਅਮਰੀਕਾ ਨੇ ਕਬਜ਼ਾ ਕੀਤਾ, ਠੀਕ ਆ। ਇਹ ਸਿਰਫ ਤੇ ਸਿਰਫ ਜਿਹੜੇ ਹੈਗੇ ਆ ਕੁਫਰ ਹੈਗੇ ਆ ਉਹ ਤੋਲੇ ਜਾ ਰਹੇ ਹੈਗੇ ਆ। ਜੇ ਕਿਸੇ ਦੇ ਕੋਲੇ ਪੈਟਰੋਲ ਬੰਬ ਆ ਤੇ ਪੈਟਰੋਲ ਬੰਬ ਦੀ ਸਜ਼ਾ ਕੀ ਆ? ਉਹਦੀ ਜ਼ਮੀਨ ਤੇ ਕਬਜ਼ਾ। ਇਹ ਕਿਹੜਾ ਕਾਨੂੰਨ ਆ ਫਿਰ?
ਜੇ ਤੁਸੀਂ ਮੰਨ ਲਓ ਮੈਂ ਆਪਣੇ ਘਰ ਦੇ ਵਿੱਚ ਨਕਲੀ ਕਰੰਸੀ ਬਣਾ ਰਿਹਾ ਹੈਗਾ, ਠੀਕ ਆ, ਜਾਂ ਮੈਂ ਕੋਈ ਦੋ ਨੰਬਰ ਦਾ ਕੰਮ ਕਰ ਰਿਹਾ ਹੈਗਾ, ਤੇ ਉਹਦੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਮੇਰੇ ਤੇ ਕਰੋਗੇ ਕਿ ਜਾਂ ਮੇਰੀ ਜਾ ਕੇ ਜ਼ਮੀਨ ਵਾਲੋਗੇ, ਜਾਂ ਕਹੋਗੇ ਸਾਰੇ ਦੇ ਸਾਰੇ ਪਿੰਡ ਨੂੰ ਜ਼ਮੀਨ, ਜੇ ਸਾਰੇ ਸਾਰੇ ਦੀ ਪਿੰਡ ਦੀ ਜ਼ਮੀਨ ਖੋਹ ਲਈਏ? ਮਤਲਬ ਇਸ ਤਰ੍ਹਾਂ ਦੀਆਂ ਜਿਹੜੀਆਂ ਪੰਜਾਬ ਸਰਕਾਰ ਨੂੰ, ਪੁਲਿਸ ਨੂੰ ਜਿਹੜੀ ਕਿ ਆਦੀ ਹੁੰਦੀ ਆ ਬਕਵਾਸ ਕਰਨ ਦੀ, ਉਹਨਾਂ ਦੀ ਬਕਵਾਸ ਨੂੰ ਲੋਕਾਂ ਨੂੰ ਜਿਹੜਾ ਹੈਗਾ ਉਹ ਸਮਝਣਾ ਚਾਹੀਦਾ ਹੈਗਾ। ਤੇ ਜਿਹੜਾ ਕੱਲ੍ਹ ਉੱਥੇ ਹੋਇਆ, ਲੋਕਾਂ ਨੇ ਜਿਸ ਤਰ੍ਹਾਂ ਦਾ ਵਿਰੋਧ ਕੀਤਾ, ਜਿਸ ਤਰ੍ਹਾਂ ਉਹ ਨਾਕੇ ਲਾ ਕੇ ਬੈਠੇ ਹੈਗੇ ਆ, ਉਹ ਚੰਗੀ ਤਰੀਕੇ ਨਾਲ ਲੜ ਰਹੇ ਹੈਗੇ ਆ, ਇਸੇ ਤਰੀਕੇ ਨਾਲ ਲੜਾਈ ਜਿਹੜੀ ਜਾਰੀ ਰਹਿਣੀ ਚਾਹੀਦੀ ਆ ਤੇ ਜ਼ਮੀਨ ਜਿਹੜੀ ਹੈਗੀ ਕਿਸੇ ਵੀ ਤਰੀਕੇ ਨਾਲ ਜਾਣ ਨਹੀਂ ਦੇਣੀ ਚਾਹੀਦੀ।
ਜਿਵੇਂ ਕਹਿੰਦੇ ਕਿ ਹੋਰਾਂ ਪਿੰਡਾਂ ਦਾ ਵੀ ਇਹ ਮਾਮਲਾ, ਹੋਰਾਂ ਪਿੰਡਾਂ ਵਿੱਚ ਵੀ ਹੁਣ ਸਰਕਾਰੀ ਅਧਿਕਾਰੀ ਆਉਣਗੇ, ਕੀ ਲੱਗਦਾ ਉਹਨਾਂ ਨੂੰ ਇਸੇ ਤਰ੍ਹਾਂ ਰੋਕਿਆ ਜਾਊਗਾ?
ਬਈ ਜਿੰਦੀ ਜਿੰਦੀ ਬੰਦਾ ਕੋਈ ਰੋਜੀ ਰੋਟੀ ਖੋਹਣ ਦੀ ਕੋਸ਼ਿਸ਼ ਕਰੂਗਾ, ਜਿਹਨੂੰ ਕੋਈ ਭੁੱਖੇ ਮਾਰਨ ਦੀ ਕੋਸ਼ਿਸ਼ ਕਰੂਗਾ, ਭੁੱਖਾ ਬੰਦਾ ਤਾਂ ਆਪਦੀ ਰਾਖੀ ਵਾਸਤੇ ਲੜੂਗਾ ਹੀ, ਉਹ ਆਪਣੀ ਰੋਜੀ ਰੋਟੀ ਬਚਾਉਣ ਵਾਸਤੇ ਲੜੂਗਾ ਹੀ ਲੜੂਗਾ। ਇਹ ਤਾਂ ਕੁਦਰਤ ਦਾ ਨਿਜ਼ਮ ਆ, ਸਪਰਿੰਗ ਨੂੰ ਜਿੰਨਾ ਦਬਾਓਗੇ ਓਨਾ ਹੈਗਾ ਉਹ ਉਛਲੂਗਾ। ਇਸ ਕਰਕੇ ਇਹ ਪੰਜਾਬ ਸਰਕਾਰ ਇਹ ਮੱਤ ਭੁਲੇਖੇ 'ਚ ਰਵੇ ਕਿ ਵਾਰ-ਵਾਰ ਉਹਨੂੰ ਜਿਹੜੀ ਹੈਗੀ ਆ ਝਈਆਂ ਲੈ ਲੈ ਕੇ ਆਉਂਦੀ ਆ ਪੰਚਾਇਤੀ ਜ਼ਮੀਨ ਦੇ ਨਾਂ ਤੇ, ਜਿਹੜੇ ਲੋਕ ਆ ਉੱਥੇ ਰੋਜੀ ਰੋਟੀ ਆਪਣੀ ਕਮਾ ਰਹੇ ਹੈਗੇ ਆ ਉਹਨਾਂ ਨੂੰ ਉਜਾੜਨ ਦੀ ਕੋਸ਼ਿਸ਼ ਕਰਦੀ ਆ। ਇਹ ਜਿੱਥੇ ਵੀ ਉਹ ਜਾਣਗੇ ਉੱਥੇ ਉਹਨੂੰ ਸਖਤ ਵਿਰੋਧ ਦਾ ਸਾਹਮਣਾ ਜਿਹੜਾ ਹੈਗਾ ਉਹ ਕਰਨਾ ਪਊਗਾ।
ਜੀ, ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਬਾਈ ਜੀ ਬਹੁਤ ਬਹੁਤ।